ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਆਪਣੇ ਘਰਾਂ ਦੇ ਵਿੱਚ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅਸੀਂ ਬਹੁਤ ਵਧੀਆ ਜੀ। ਤੇ ਸਵਾਗਤ ਆ ਸਾਡੇ khushmahi channel ਤੇ। khushmahi channel ਹੈਗਾ ਜੀ, ਮੇਰੇ ਵੱਡੀ ਬੇਟੀ ਦਾ ਨਾਮ ਹੈਗਾ ਖੁਸ਼ੀ ਤੇ ਛੋਟੇ ਦਾ ਨਾਮ ਹੈਗਾ ਮਾਹੀ। ਉਹਨਾਂ ਦੋਨਾਂ ਦੇ ਨਾਮ ਨੂੰ ਇੱਕ ਕਰਕੇ ਮੈਂ ਇਸ ਆਪਣੇ ਚੈਨਲ ਦਾ ਨਾਮ ਰੱਖਿਆ ਸੀਗਾ khushmahi। ਸੋ ਮੇਰੇ ਚੈਨਲ ਨੂੰ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਪਿਆਰ ਦਿੰਦੇ ਰਹਿਣਾ ਜੀ। ਤੇ ਜਿਹੜੇ ਨਵੇਂ ਨੇ ਉਹ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਸਬਸਕ੍ਰਾਈਬ ਕਰਕੇ ਜੀ ਨਾਲ ਦੀ ਜਿਹੜੀ ਘੰਟੀ ਆ ਉਹਨੂੰ ਦੱਬ ਕੇ ਆਲ ਦਾ ਸੈਂਡ ਕਰ ਲਿਆ ਕਰੋ, ਤਾਂ ਕਿ ਮੇਰੀ ਵੀਡੀਓ ਦੀ ਹਰ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜਾਇਆ ਕਰੇ। ਤੇ ਸਭ ਤੋਂ ਪਹਿਲਾਂ ਤਾਂ ਜੀ ਮੈਂ ਵੀਡੀਓ ਬਣਾਉਣੀ ਬੰਦ ਕਿਉਂ ਕਰ ਦਿੰਦੀ ਆ, ਇੰਨਾ ਗੈਪ ਕਿਉਂ ਪੈ ਜਾਂਦਾ, 6 ਮਹੀਨੇ ਤੋਂ ਤਾਂ ਸਾਲ ਤੱਕ ਦਾ ਵੀ ਗੈਪ ਪੈ ਜਾਂਦਾ ਨਾ, ਉਹਦੀ ਵਜ੍ਹਾ ਕੀ ਉਹ ਮੈਂ ਤੁਹਾਨੂੰ ਅਲੱਗ ਤੋਂ ਵੀਡੀਓ ਬਣਾ ਕੇ ਦੱਸੂੰਗੀ। ਫਿਲਹਾਲ ਹੁਣ ਨਾ ਬਹੁਤ ਜਾਣੀ ਕਿ ਮੈਂ ਹਿੰਮਤ ਕੀਤੀ ਆ ਤੇ ਬਹੁਤ ਕੁਛ ਸੁਣਿਆ ਕਰਿਆ ਹੈ ਨਾ, ਟੈਨਸ਼ਨ ਲੈ ਲੈਂਦੇ ਸੀ ਇੱਦਾਂ, ਹੁਣ ਆਪਾਂ ਛੱਡਤਾ ਸਾਰਾ ਕੁਛ। ਹੁਣ ਕਹੀਦਾ ਜਿਹੜਾ ਕੁਛ ਹੋਊਗਾ ਦੇਖੀ ਜਾਊਗਾ ਨਾ, ਆਪਾਂ ਕਿਹੜਾ ਗੰਦ ਪਾਉਂਦੇ ਆ ਵੀਡੀਓ ਦੇ ਉੱਤੇ, ਸਾਫ਼ ਸੁਥਰੀ ਵੀਡੀਓ। ਤੁਸੀਂ ਮੇਰੇ ਵੀਡੀਓ 'ਤੇ ਜਾ ਸਕਦੇ ਹੋ, ਸਭ ਤੋਂ ਵੱਧ ਤਾਂ ਮੇਰੇ ਗੁਰੂ ਘਰ ਦੀਆਂ ਵੀਡੀਓ ਪਾਈਆਂ ਹੋਈਆਂ ਨੇ, ਜਿੰਨੇ ਵੀ ਹੈਗੇ ਨੇ ਛੋਟੇ ਬਲੌਗ ਜਾਂ ਵਿਆਹ ਸ਼ਾਦੀਆਂ ਸਾਡੇ ਪਾਏ ਹੋਏ ਨੇ। ਤੇ ਕਦੇ ਇੱਦਾਂ ਨਾ ਵੀਡੀਓ ਛੁੱਟ ਜਾਂਦੇ ਸੀਗਾ, ਕੋਈ ਬਲੌਗ ਹੁੰਦਾ ਨਹੀਂ ਸੀਗਾ, ਬਣਾਉਣ ਨੂੰ ਡਰ ਲੱਗਦਾ ਸੀਗਾ ਵੀ ਹੈ ਨਾ ਵੀ ਅਗਲਾ ਕੋਈ ਕੀ ਕਹੂਗਾ, ਕੋਈ ਗਲਤ ਕਮੈਂਟ ਨਾ ਕਰ ਦੇਵੇ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਵੀਡੀਓ 'ਤੇ ਕਿੰਨਾ ਜਾਣੀ ਕਿ ਨਾ ਗੰਦ ਮੰਦ ਜਿਹੜੀ ਜਾਣੀ ਕਿ ਕਿਸੇ ਦੇ ਮਨ ਦੀ ਗੰਦੀ ਜਿਹੜੀ ਸੋਚ ਹੈਗੀ ਆ ਉਹ ਇੱਦਾਂ ਕੱਢ ਦਿੰਦੇ ਨੇ, ਆਪਣੀ ਜਾਤ ਦਿਖਾ ਦਿੰਦੇ ਨੇ। ਸੋ ਇਸੇ ਕਰਕੇ ਬਈ ਡਰ ਲੱਗਦਾ ਸੀਗਾ ਥੋੜ੍ਹਾ ਜਿਹਾ, ਪਰ ਆਪਾਂ ਕਿਹੜਾ ਗੰਦੀ ਵੀਡੀਓ ਪਾਉਣ ਆਉਂਦੇ ਹਾਂ, ਆਪਾਂ ਬਿਲਕੁਲ ਸਾਫ਼ ਸੁਥਰੀ ਵੀਡੀਓ ਬਣਾਉਂਦੇ ਹਾਂ, ਫਿਰ ਆਪਾਂ ਨੂੰ ਡਰ ਕਾਹਦਾ ਹੈ ਨਾ। ਤੇ ਹੁਣ ਮੈਂ ਰੋਜ਼ 1-2 ਮਿੰਟ ਦੀ ਵੀਡੀਓ ਬਣਾਇਆ ਕਰੂੰਗੀ, ਇਸੇ ਤਰ੍ਹਾਂ ਮੇਰੇ ਸਾਫ਼ ਸੁਥਰੇ ਵੀਡੀਓ ਤੁਹਾਡੇ ਕੋਲ ਆਇਆ ਕਰਨਗੀਆਂ। ਸੋ ਹੁਣ ਮੈਂ ਰੋਜ਼ ਨਾ ਕਿ ਡੇਲੀ ਕੋਈ ਨਾ ਕੋਈ ਬਲੌਗ ਜ਼ਰੂਰ ਬਣਾ ਕੇ ਪਾਇਆ ਕਰੂੰਗੀ 1-2 ਮਿੰਟ ਦਾ। ਤੇ ਟਾਈਮ ਹੋ ਚੁੱਕਿਆ ਵੀ ਜੀ 2:45 ਹੋ ਚੁੱਕੇ ਨੇ, ਬੱਚੇ ਆ ਚੁੱਕੇ ਨੇ, ਆਪਣਾ ਨਹਾਉਣ ਲੱਗੇ ਹੋਏ ਨੇ। ਹੁਣ ਆ ਕੇ ਤੁਹਾਨੂੰ ਪਤਾ ਕਿ ਗਰਮੀ ਬਹੁਤ ਜ਼ਿਆਦਾ ਹੁੰਦੀ ਆ, ਪਾਣੀ ਪੀ ਕੇ ਆਰਾਮ ਕਰਕੇ ਹੁਣ ਨਹਾਉਣ ਲੱਗੇ ਨੇ। ਤੇ ਮੈਂ ਘਰ ਦੇ ਵਿੱਚ ਫ੍ਰੀ ਹੁੰਦੀ ਸੀਗੀ ਤੇ ਮੈਂ ਲਿਆਂਦੀਆਂ ਨੇ ਚਾਦਰਾਂ ਸਿੰਗਲ ਬੈੱਡ ਦੀਆਂ। ਤੇ ਹੁਣ ਮੈਂ ਕਿਹਾ ਜਿਹੜਾ ਮੇਰਾ ਕਢਾਈ ਦਾ ਜਾਣੀ ਕਿ ਕੰਮ ਛੁੱਟ ਗਿਆ ਸੀਗਾ, ਮੈਂ ਕਿਹਾ ਹੁਣ ਉਹ ਆਪਾਂ ਦੁਬਾਰਾ ਤੋਂ ਸ਼ੁਰੂ ਕਰ ਲਈਏ ਹੈ ਨਾ। ਘਰ ਦੇ ਵਿੱਚ ਫ੍ਰੀ ਰਹਿੰਦੇ ਹਾਂ, ਹੁਣ ਬੱਚੇ ਵੱਡੇ ਹੋ ਚੁੱਕੇ ਨੇ, ਚਲੋ ਆਪਣੇ ਹੱਥੀਂ ਖਾਣ ਪੀਣ ਲੱਗ ਗਏ ਨੇ ਤੇ ਥੋੜ੍ਹੀ ਜਿਹੀ ਚਿੰਤਾ ਵੀ ਘੱਟ ਹੋ ਗਈ ਆ, ਕੰਮ ਕਾਰ ਜਿਹੜਾ ਹੈਗਾ ਵਾ ਆਪਣਾ ਕਰ ਲੈਂਦੇ ਨੇ। ਤੇ ਮੈਂ ਕਹਿੰਦੀ ਵੀ ਜਿਹੜਾ ਮੈਂ 1-2 ਘੰਟੇ ਫ੍ਰੀ ਰਹਿੰਦੀ ਕਿ ਮੈਂ ਉਹ ਵੀ ਆਪਣੇ ਆਪ ਨੂੰ ਬਿਜੀ ਰੱਖਾਂ। ਸੋ ਜਿਹੜੇ ਚਾਦਰਾਂ ਲਿਆਂਦੀਆਂ ਸੀਗੀਆਂ ਉਹ ਅੱਜ ਮੈਂ ਸਵੇਰੇ ਛਾਪ ਲਿੱਤੀਆਂ ਸੀਗੀਆਂ, ਛਾਪ ਕੇ ਮੈਂ ਇਹਨਾਂ ਨੂੰ ਪੇਂਟ ਕਰਨ ਲੱਗੀ ਹੋਈ ਹਾਂ। ਤੇ ਕਢਾਈ ਵੀ ਆਪਾਂ ਕਰਾਂਗੇ ਚਾਦਰਾਂ ਲਿਆ ਕੇ ਅਲੱਗ ਤੋਂ ਅਲੱਗ, ਆਪਾਂ ਜਿੰਨੇ ਵੀ ਆਪਣੇ ਡਿਜ਼ਾਈਨ ਹੈਗੇ ਸਾਰੇ ਆਪਾਂ ਹੱਥੀਂ ਕਰਾਂਗੇ। ਸੋ ਜਿਹੜੀ ਮੈਂ ਚਾਦਰ ਅੱਜ ਛਾਪੀ ਸੀਗੀ ਉਹ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਜੀ ਮੈਂ ਕਿੱਦਾਂ ਡਿਜ਼ਾਈਨ ਛਾਪਿਆ ਸੀਗਾ ਤੇ ਕਿੱਦਾਂ ਬਣਾ ਰਹੀ ਹਾਂ। ਹੁਣ ਰੋਜ਼ ਤੁਹਾਨੂੰ 1-2 ਮਿੰਟ ਦੀ ਵੀਡੀਓ ਰੋਜ਼ ਜਾਣੀ ਕਿ ਮਿਲਿਆ ਕਰੂਗੀ। ਸੋ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਜਾਣੀ ਕਿ ਸਪੋਰਟ ਕਰਨਾ ਤੁਸੀਂ, ਠੀਕ ਆ ਜੀ। ਆ ਲਓ ਮੈਂ ਤੁਹਾਨੂੰ ਹੁਣ ਚਾਦਰ ਦਿਖਾਉਂਦੀ ਹਾਂ। ਆ ਲਓ ਜੀ, ਇੱਦਾਂ ਮੈਂ ਪੇਂਟ ਕੀਤੀ ਹੈ ਜੀ ਇਹ ਪੂਰੀ ਚਾਦਰ। ਤੇ ਆਹ ਫਰੇਮ ਦੇ ਉੱਤੇ ਮੈਂ ਲਗਾਇਆ ਸੀਗਾ।
ਸਿੰਗਲ ਸੀਗੀ ਇਹ ਤੇ ਇਹਨੂੰ ਛਾਪ ਕੇ ਦੋ ਲਿਆਂਦੀਆਂ ਸੀਗੀਆਂ। ਇਹ ਦਰਅਸਲ ਯਾਨੀ ਕਿ ਪਹਿਲੀ ਚਾਦਰ ਅੱਜ ਮੈਂ ਸ਼ੁਰੂ ਕੀਤੀ ਸੀਗੀ, ਸਮਾਨ ਮੰਗਵਾਉਣ ਵਾਲਾ ਸੀਗਾ ਤੇ ਕੱਲ੍ਹ ਦੋਰਾਹੇ ਤੋਂ ਰਾਤੀ ਅਸੀਂ ਲੈ ਕੇ ਆਏ ਆ ਤੇ ਅੱਜ ਮੈਂ ਕੰਮ ਸ਼ੁਰੂ ਕਰ ਲਿਆ। ਚਲੋ ਜੀ, ਤੇ ਹੁਣ ਆਪਾਂ ਬੱਚਿਆਂ ਨੂੰ ਪਹਿਲਾਂ ਆਪਾਂ ਰੋਟੀ ਪਾਣੀ ਦੇ ਦਈਏ ਹਨਾ, ਨਹਾ ਕੇ ਹਟ ਗਏ ਨੇ ਤੇ ਆਪਾਂ ਰੋਟੀ ਪਾਣੀ ਦੇ ਦਈਏ ਇਹਨਾਂ ਨੂੰ, ਚਾਹ ਬਣਾ ਲਈਏ, ਉਸ ਤੋਂ ਬਾਅਦ 'ਚੋਂ ਫਿਰ ਆਪਾਂ ਮਿਲਦੇ ਹਾਂ ਵੀਡੀਓ 'ਚ ਦੁਬਾਰਾ। ਤੇ ਜੇਕਰ ਮੇਰੀ ਇੰਨੀ ਕੁ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਹਨਾ, ਬਿਲਕੁਲ ਸਾਫ਼ ਸੁਥਰੀ, ਆਪਾਂ ਦੇਸੀ ਜਿਹੇ ਹੈਗੇ ਆ ਨਾ, ਜਿੱਦਾਂ ਦੇ ਵੀ ਹੈਗੇ ਆ ਤੁਹਾਡੇ ਸਾਹਮਣੇ ਆਪਾਂ ਰੂਬਰੂ ਹੋ ਜਾਇਆ ਕਰਾਂਗੇ ਜੀ। ਤੇ ਸਪੋਰਟ ਕਰਨੀ ਆ ਬਸ ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ, ਠੀਕ ਆ ਜੀ। ਚਲੋ ਮਿਲਦੇ ਆ ਫਿਰ, ਓਕੇ। ਆ ਲਓ ਜੀ, ਚਾਹ ਬਣ ਗਈ ਆ, ਚਾਹ ਦੇ ਨਾਲ ਹੈਗੇ ਨੇ ਰਸ। ਤੇ ਮੈਂ ਵੀਡੀਓ ਨੂੰ ਕਰਦੀ ਹਾਂ ਇੱਥੇ ਐਂਡ। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸੋ ਮਿਲਦੇ ਆ ਜੀ ਨੈਕਸਟ ਵੀਡੀਓ 'ਚ, ਧੰਨਵਾਦ।